ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ। ਆਓ ਬਿਨਾਂ ਕਿਸੇ ਦੇਰੀ ਦੇ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਜਦੋਂ ਕੱਬੂ ਤਾਰੇ ਦੀ ਹੱਟੀ ਤੋਂ ਸੋਡੇ ਦੀਆਂ ਬੋਤਲਾਂ ਚੁਰਾ ਕੇ ਪੀਂਦਾ ਫੜਿਆ ਗਿਆ ਸੀ, ਤਾਂ ਉਹਦੇ ਪਿਓ ਨੇ ਉਹਨੂੰ ਬਹੁਤ ਕੁੱਟਿਆ ਸੀ। ਤਾਂਹੀਓ ਤਾਂ ਹੁਣ ਉਹ ਅੰਦਰ ਬੈਠਾ ਰੋ ਰਿਹਾ ਸੀ। ਉਹਦੀ ਮਾਂ ਉਹਦੇ ਵਾਲਾਂ 'ਚ ਉਂਗਲਾਂ ਫੇਰਦਿਆਂ ਬੋਲੀ, "ਪੁੱਤ, ਚੋਰੀ ਕਰਨਾ ਬਹੁਤ ਵੱਡਾ ਗੁਨਾਹ ਹੈ। ਆ ਤੈਨੂੰ ਇੱਕ ਚੋਰ ਮੁੰਡੇ ਕੇਤੂ ਦੀ ਕਹਾਣੀ ਸੁਣਾਵਾਂ, ਧਿਆਨ ਨਾਲ ਸੁਣਿਓ।" ਤੇ ਮਾਂ ਕੱਬੂ ਨੂੰ ਕਹਾਣੀ ਸੁਣਾਉਣ ਲੱਗ ਪਈ। ਇੱਕ ਪਿੰਡ ਵਿੱਚ ਇੱਕ ਵਿਧਵਾ ਔਰਤ ਰਹਿੰਦੀ ਸੀ। ਉਹਦਾ ਇੱਕੋ ਇੱਕ ਪੁੱਤਰ ਕੇਤੂ ਸਕੂਲ ਵਿੱਚ ਤੀਜੀ ਜਮਾਤ ਵਿੱਚ ਪੜ੍ਹਦਾ ਸੀ। ਉਹ ਪੜ੍ਹਨ ਵਿੱਚ ਇੰਨਾ ਹੁਸ਼ਿਆਰ ਨਹੀਂ ਸੀ ਜਿੰਨਾ ਸ਼ਰਾਰਤਾਂ ਕਰਨ ਵਿੱਚ। ਇਸੇ ਕਰਕੇ ਉਹਦੇ ਸਾਥੀ ਬੱਚੇ ਉਹਨੂੰ ਇਲਤੀ ਕੇਤੂ ਕਹਿ ਕੇ ਸੱਦਦੇ ਸਨ। ਕੇਤੂ ਨੂੰ ਚੋਰੀ ਕਰਨ ਦੀ ਵੀ ਭੈੜੀ ਆਦਤ ਸੀ। ਜਦੋਂ ਉਹਦੇ ਹਾਣੀ ਮੁੰਡੇ ਅੱਧੀ ਛੁੱਟੀ ਵੇਲੇ ਕਲਾਸ 'ਚੋਂ ਬਾਹਰ ਖੇਡ ਰਹੇ ਹੁੰਦੇ, ਤਾਂ ਕੇਤੂ ਉਹਨਾਂ ਦੇ ਬਸਤਿਆਂ ਵਿੱਚੋਂ ਚੀਜ਼ਾਂ ਚੁਰਾ ਲੈਂਦਾ ਸੀ। ਕਿਸੇ ਦਿਨ ਕਿਸੇ ਬੱਚੇ ਦੀ ਸਿਆਹੀ ਵਾਲੀ ਦਵਾਤ ਕੱਢ ਲੈਂਦਾ ਤੇ ਕਿਸੇ ਦਿਨ ਕਿਸੇ ਦੀ ਸਲੇਟੀ। ਕਦੇ ਕਿਸੇ ਦੀ ਕਿਤਾਬ ਤੇ ਕਦੇ ਕਿਸੇ ਦੀ ਸਲੇਟ ਹੀ ਚੋਰੀ ਕਰਕੇ ਆਪਣੇ ਬਸਤੇ 'ਚ ਲੁਕਾ ਲੈਂਦਾ ਸੀ। ਉਹ ਇਹ ਕੰਮ ਇੰਨੀ ਹੁਸ਼ਿਆਰੀ ਨਾਲ ਕਰਦਾ ਸੀ ਕਿ ਕਿਸੇ ਨੂੰ ਸ਼ੱਕ ਵੀ ਨਹੀਂ ਸੀ ਹੁੰਦਾ। ਘਰ ਆ ਕੇ ਚੋਰੀ ਕੱਢੀਆਂ ਚੀਜ਼ਾਂ ਆਪਣੀ ਮਾਂ ਨੂੰ ਦਿਖਾਉਂਦਾ। ਮਾਂ ਉਹਨੂੰ ਹਟਕਣ ਵਰਜਣ ਦੀ ਬਜਾਏ ਖੁਸ਼ ਹੋ ਜਾਂਦੀ। ਉਹ ਮਾਂ ਨੂੰ ਖੁਸ਼ ਕਰਨ ਦੀ ਲਾਲਸਾ ਵਿੱਚ ਦੂਜੇ ਦਿਨ ਹੋਰ ਚੋਰੀ ਕਰਦਾ, ਫਿਰ ਹੋਰ ਤੇ ਫਿਰ ਹੋਰ। ਇਸ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਿਹਾ। ਉਸਨੇ ਸਕੂਲ ਜਾਣਾ ਵੀ ਚਿਰੋਕਣਾ ਛੱਡ ਦਿੱਤਾ ਸੀ। ਇੰਜ ਬਹੁਤ ਸਾਲ ਬੀਤ ਗਏ। ਕੇਤੂ ਵੱਡਾ ਹੋ ਗਿਆ। ਹੁਣ ਉਹਦੀਆਂ ਚੋਰੀਆਂ ਵੀ ਵੱਡੀਆਂ ਹੋ ਗਈਆਂ। ਹੁਣ ਉਹ ਸਲੇਟੀਆਂ ਸਿਆਹੀਆਂ ਦੀ ਥਾਂ ਲੋਕਾਂ ਦੇ ਘਰਾਂ 'ਚੋਂ ਰਾਤ ਨੂੰ ਸੋਨਾ, ਚਾਂਦੀ, ਰੁਪਏ ਆਦਿ ਚੋਰੀ ਕਰਦਾ ਸੀ। ਚੁਰਾਏ ਪੈਸੇ ਕੁਝ ਮਾਂ ਦੇ ਹਵਾਲੇ ਕਰ ਦਿੰਦਾ ਸੀ ਤੇ ਕੁਝ ਆਪਣੀ ਮੌਜ ਮਸਤੀ ਵਾਸਤੇ ਰੱਖ ਲੈਂਦਾ ਸੀ। ਸ਼ਰਾਬ ਖੂਬ ਪੀਂਦਾ ਸੀ, ਨਸ਼ੇ ਦੀਆਂ ਗੋਲੀਆਂ ਰੱਜ ਕੇ ਖਾਂਦਾ ਸੀ। ਕੋਈ ਨਾ ਹਟਕਦਾ ਵਰਜਦਾ, ਆਪਣੀ ਮਰਜ਼ੀ ਦਾ ਖੁਦ ਮਾਲਕ ਸੀ। ਇੱਕ ਵਾਰ ਕੇਤੂ ਨਾਲ ਵਾਲੇ ਪਿੰਡ ਸੇਠ ਦੌਲੇ ਸ਼ਾਹ ਹੋਰਾਂ ਦੇ ਘਰ ਚੋਰੀ ਕਰਨ ਗਿਆ। ਸੇਠ ਦੇ ਲੜਕੇ ਰਾਹੁਲ ਨੇ ਉਸ ਨੂੰ ਚੋਰੀ ਕਰਦਿਆਂ ਰੰਗੇ ਹੱਥੀਂ ਪਕੜ ਲਿਆ। ਖੂੰਖਾਰ ਕੇਤੂ ਨੇ ਆਪਣਾ ਵੱਡਾ ਆਕਾਰੀ ਚਾਕੂ ਰਾਹੁਲ ਦੇ ਪੇਟ ਵਿੱਚ ਘੁਸੇੜ ਦਿੱਤਾ। ਰਾਹੁਲ ਥਾਈਂ ਹੀ ਮਰ ਗਿਆ। ਰਾਹੁਲ ਦੀਆਂ ਚੀਕਾਂ ਸੁਣ ਕੇ ਘਰ ਦੇ ਸਭ ਮੈਂਬਰ ਉੱਠ ਗਏ। ਸਭ ਨੇ ਰਲ ਕੇ ਕੇਤੂ ਨੂੰ ਪਕੜ ਲਿਆ। ਪਿੰਡ ਦੇ ਲੋਕ ਇਕੱਠੇ ਹੋ ਗਏ। ਹਰ ਕੋਈ ਕੇਤੂ ਨੂੰ ਥੂ-ਥੂ ਕਰ ਰਿਹਾ ਸੀ। ਰਾਹੁਲ ਬੜਾ ਹੋਣਹਾਰ ਲੜਕਾ ਸੀ। ਪੜ੍ਹਿਆ ਲਿਖਿਆ ਤੇ ਸੂਝਵਾਨ ਸੀ। ਗਰੀਬਾਂ 'ਤੇ ਦਇਆ ਕਰਨ ਵਾਲਾ ਨੇਕ ਤੇ ਬਹਾਦਰ ਇਨਸਾਨ ਸੀ। ਉਹਦਾ ਵਿਆਹ ਹੋਇਆਂ ਅਜੇ ਦੋ ਤਿੰਨ ਮਹੀਨੇ ਹੀ ਹੋਏ ਸਨ। ਉਹਦੀ ਵਿਧਵਾ ਹੋ ਗਈ ਪਤਨੀ ਨੂੰ ਗਸ਼ੀਆਂ ਪੈ ਰਹੀਆਂ ਸਨ।
ਰਾਹੁਲ ਦਾ ਸਾਰਾ ਪਰਿਵਾਰ ਰੋ ਰਿਹਾ ਸੀ। ਲੋਕਾਂ ਨੇ ਕੇਤੂ ਨੂੰ ਪੁਲਿਸ ਹਵਾਲੇ ਕਰ ਦਿੱਤਾ ਸੀ। ਅਦਾਲਤ ਵਿੱਚ ਕੇਸ ਚੱਲਿਆ। ਕੇਤੂ ਨੂੰ ਫਾਂਸੀ ਦੀ ਸਜ਼ਾ ਹੋ ਗਈ। ਜਦੋਂ ਫਾਂਸੀ ਦਾ ਦਿਨ ਆਇਆ ਤਾਂ ਕੇਤੂ ਨੂੰ ਉਹਦੀ ਆਖਰੀ ਇੱਛਾ ਪੁੱਛੀ ਗਈ। ਕੇਤੂ ਨੇ ਕਿਹਾ ਕਿ ਮੈਂ ਆਪਣੀ ਮਾਂ ਦੇ ਕੰਨ ਵਿੱਚ ਇੱਕ ਰਾਜ਼ ਦੀ ਗੱਲ ਦੱਸਣੀ ਚਾਹੁੰਦਾ ਹਾਂ। ਕੇਤੂ ਦੀ ਮਾਂ ਰੋਂਦੀ, ਅੱਖਾਂ ਪੂੰਝਦੀ ਕੇਤੂ ਸਾਹਮਣੇ ਪੇਸ਼ ਹੋਈ। ਕੇਤੂ ਨੇ ਆਪਣਾ ਮੂੰਹ ਮਾਂ ਦੇ ਕੰਨ ਕੋਲ ਕੀਤਾ ਤੇ ਮਾਂ ਦੀ ਰੱਬ ਜਿੱਡੀ ਲੇਰ ਨਿਕਲ ਗਈ, ਕਿਉਂਕਿ ਕੇਤੂ ਨੇ ਆਪਣੀ ਮਾਂ ਦੇ ਕੰਨ ਉੱਤੇ ਜ਼ੋਰ ਦੀ ਦੰਦੀ ਵੱਢ ਦਿੱਤੀ ਸੀ। ਮਾਂ ਚਿੱਲਾ ਰਹੀ ਸੀ, ਪਰ ਕੇਤੂ ਮਾਂ ਦਾ ਕੰਨ ਆਪਣੇ ਦੰਦਾਂ ਵਿੱਚ ਕੁੱਟੀ ਜਾ ਰਿਹਾ ਸੀ, ਕੁੱਟੀ ਜਾ ਰਿਹਾ ਸੀ। ਆਖਿਰ ਕੇਤੂ ਨੇ ਮਾਂ ਦਾ ਕੰਨ ਆਪਣੇ ਦੰਦਾਂ ਨਾਲ ਵੱਢ ਕੇ ਥੂ ਕਰਕੇ ਧਰਤੀ 'ਤੇ ਸੁੱਟ ਦਿੱਤਾ। ਆਸ-ਪਾਸ ਸਾਰੇ ਲੋਕ ਹੈਰਾਨ ਪਰੇਸ਼ਾਨ ਇਹ ਅਜਬ ਤਮਾਸ਼ਾ ਵੇਖ ਰਹੇ ਸਨ। ਕੇਤੂ ਬੋਲਿਆ, ਇਹ ਇੱਕ ਐਸੀ ਚੰਦਰੀ ਮਾਂ ਹੈ ਜਿਸ ਦੀ ਵਜ੍ਹਾ ਨਾਲ ਅੱਜ ਮੈਂ ਫਾਂਸੀ ਦੇ ਤਖਤੇ ਉੱਤੇ ਖੜ੍ਹਾ ਹਾਂ। ਜੇ ਮੇਰੀ ਮਾਂ ਨੇ ਮੈਨੂੰ ਬਚਪਨ ਵਿੱਚ ਬੁਰੀਆਂ ਆਦਤਾਂ ਤੋਂ ਰੋਕਿਆ ਹੁੰਦਾ ਤਾਂ ਅੱਜ ਮੈਂ ਇੱਕ ਚੰਗਾ ਪੜ੍ਹਿਆ ਲਿਖਿਆ ਇਨਸਾਨ ਹੁੰਦਾ। ਮੇਰੇ ਸਾਰੇ ਗੁਨਾਹ ਦੀ ਜ਼ਿੰਮੇਵਾਰ ਮੇਰੀ ਮਾਂ ਹੈ। ਕੇਤੂ ਨੇ ਥੂ ਕਰਕੇ ਮਾਂ ਉੱਤੇ ਥੱਕ ਦਿੱਤਾ। ਕੇਤੂ ਨੂੰ ਫਾਂਸੀ 'ਤੇ ਪਟਕਾ ਦਿੱਤਾ ਗਿਆ। ਮਾਂ ਰੋਂਦੀ ਡੁਸਰਦੀ, ਪਛਤਾਵੇ ਦੇ ਅੱਥਰੂ ਕੇਰਦੀ ਆਪਣੇ ਘਰ ਮੁੜ ਆਈ। ਹੁਣ ਉਹਦਾ ਕੋਈ ਵੀ ਨਹੀਂ ਸੀ, ਉਹ ਇਕੱਲੀ ਸੀ। ਵੇਖਿਆ ਪੁੱਤਰ, ਕੇਤੂ ਦੀ ਮਾਂ ਨੇ ਉਹਨੂੰ ਮੰਦੇ ਕੰਮਾਂ ਤੋਂ ਨਹੀਂ ਵਰਜਿਆ ਤਾਂ ਉਹ ਕਿੱਡਾ ਵੱਡਾ ਚੋਰ ਬਣ ਗਿਆ। ਤੇਰੇ ਪਿਓ ਨੇ ਤੇਰੇ ਭਲੇ ਲਈ ਤੈਨੂੰ ਮਾਰਿਆ ਹੈ, ਕੱਬੂ ਦੀ ਮਾਂ ਨੇ ਕਿਹਾ ਤਾਂ ਅੱਗਿਓਂ ਕੱਬੂ ਬੋਲਿਆ, ਹਾਂ ਮਾਂ, ਪਿਤਾ ਜੀ ਨੇ ਚੰਗਾ ਹੀ ਕੀਤਾ, ਮੈਨੂੰ ਕੁਰਾਹੇ ਪੈਣ ਤੋਂ ਰੋਕ ਲਿਆ। ਮੈਨੂੰ ਮੇਰੇ ਗੁਨਾਹ ਦੀ ਸਜ਼ਾ ਮਿਲੀ ਹੈ। ਹੁਣ ਮੈਂ ਅੱਗੇ ਤੋਂ ਕਦੀ ਚੋਰੀ ਨਹੀਂ ਕਰਾਂਗਾ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਦਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਤੇ Facebook ਦੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਬਹੁਤ ਹੀ ਜਲਦ।